ਅੱਜ ਗੱਲ ਕਰਨ ਜਾ ਰਹੇ ਹਾਂ ਉਸ ਖਬਰ ਦੀ ਜਿਸ ਨੇ ਪੰਜਾਬ ਦੇ ਕਿਸਾਨਾਂ ਦੇ ਦਿਲਾਂ ਦੇ ਵਿੱਚ ਇੱਕ ਨਵੀਂ ਉਮੀਦ ਜਗਾਈ ਹੈ। ਅੱਜ ਤੋਂ ਸੂਬੇ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਹੋ ਗਈ ਹੈ। ਆਮ ਤੌਰ ਉੱਤੇ ਇਹ ਪ੍ਰਕਿਰਿਆ ਪਹਿਲੇ ਅਕਤੂਬਰ ਤੋਂ ਸ਼ੁਰੂ ਹੁੰਦੀ ਸੀ, ਪਰ ਇਸ ਵਾਰੀ ਸਰਕਾਰ ਨੇ ਪੰਦਰਾਂ ਦਿਨ ਪਹਿਲਾਂ ਹੀ ਖਰੀਦ ਖੋਲ੍ਹ ਕੇ ਕਿਸਾਨਾਂ ਲਈ ਇੱਕ ਵੱਡੀ ਰਾਹਤ ਦਾ ਐਲਾਨ ਕੀਤਾ ਹੈ। ਪੰਜਾਬ ਦਾ ਕਿਸਾਨ ਦੇਸ਼ ਦੇ ਅਨਾਜ ਦੀ ਟੋਕਰੀ ਹੈ, ਪਰ ਪਿਛਲੇ ਕੁਝ ਸਾਲਾਂ ਦੇ ਵਿੱਚ ਬਾਰਿਸ਼, ਹੜ੍ਹ ਅਤੇ ਕਰਜ਼ਿਆਂ ਦੀ ਮਾਰ ਦੇ ਨਾਲ ਹਾਲਾਤ ਬਹੁਤ ਹੀ ਮੁਸ਼ਕਿਲ ਬਣੇ ਸਨ। ਅਜਿਹੇ ਵਿੱਚ ਸਰਕਾਰ ਦਾ ਇਹ ਫੈਸਲਾ, ਝੋਨੇ ਦੀ ਖਰੀਦ ਪਹਿਲਾਂ ਖੋਲੀ ਜਾਵੇ, ਨਿਸ਼ਚਿਤ ਤੌਰ ਤੇ ਇੱਕ ਵੱਡਾ ਰਾਹਤ ਹੈ। ਇੱਕ ਹਜ਼ਾਰ ਅੱਠ ਸੌ ਬਾਈ ਖਰੀਦ ਕੇਂਦਰ ਜੋ ਨੇ ਉਹ ਸਥਾਪਿਤ ਕੀਤੇ ਗਏ ਨੇ। ਇਸ ਵਾਰੀ ਇੱਕ ਸੌ ਨੱਬੇ ਲੱਖ ਝੋਨੇ ਦੀ ਖਰੀਦ ਦਾ ਟੀਚਾ ਰੱਖਿਆ ਗਿਆ ਹੈ। ਪਰ ਦਰਸ਼ਕੋ, ਇਹ ਟੀਚਾ ਕਾਗਜ਼ਾਂ ਵਿੱਚ ਹੀ ਸਹੀ ਹੈ ਜਾਂ ਅਸਲ ਦੇ ਵਿੱਚ ਕਿਸਾਨਾਂ ਤੱਕ ਪਹੁੰਚ ਰਿਹਾ ਹੈ, ਇਸ ਦੀ ਜਾਂਚ ਹੋਣੀ ਬਹੁਤ ਜ਼ਰੂਰੀ ਹੈ। ਇੱਕ ਸਭ ਤੋਂ ਵੱਡਾ ਮੁੱਦਾ ਜੋ ਹਰ ਸਾਲ ਕਿਸਾਨਾਂ ਦੇ ਸਾਹਮਣੇ ਆਉਂਦਾ ਹੈ, ਉਹ ਹੈ ਨਮੀ ਦਾ। ਬਾਰਿਸ਼ਾਂ ਤੋਂ ਬਾਅਦ ਫਸਲਾਂ ਦੇ ਵਿੱਚ ਨਮੀ ਵੱਧ ਜਾਂਦੀ ਹੈ ਤੇ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਘਾਟ ਖਾਣੀ ਪੈਂਦੀ ਹੈ। ਪਰ ਇਸ ਵਾਰ ਸਰਕਾਰ ਦਾ ਸਪਸ਼ਟ ਐਲਾਨ ਹੈ ਕਿ ਨਮੀ ਦੇ ਨਾਂ ਤੇ ਕਿਸਾਨਾਂ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਉਹ ਖੁਦ ਮੰਡੀਆਂ ਦਾ ਦੌਰਾ ਕਰਨਗੇ। ਜੇਕਰ ਕਿਸੇ ਵੀ ਕਿਸਾਨ ਨਾਲ ਮਨਮਾਨੀ ਹੋਈ ਤਾਂ ਸਖਤ ਕਾਰਵਾਈ ਹੋਏਗੀ। ਇਹ ਭਰੋਸਾ ਕਿਸਾਨਾਂ ਲਈ ਇੱਕ ਵੱਡੀ ਤਾਕਤ ਹੈ, ਪਰ ਸਵਾਲ ਇਹ ਹੈ ਕਿ ਅਸਲ ਦੇ ਵਿੱਚ ਜ਼ਮੀਨੀ ਪੱਧਰ ਤੇ ਇਹ ਨਿਭਾਇਆ ਜਾਏਗਾ? ਇਸ ਵਾਰ ਸਰਕਾਰ ਨੇ ਆੜ੍ਹਤੀਆਂ ਰਾਹੀਂ ਮੈਪਿੰਗ ਵੀ ਲਾਜ਼ਮੀ ਕੀਤੀ ਹੈ। ਕਿਸਾਨਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਬਿਨਾਂ ਮੈਪਿੰਗ ਕਰਾਏ ਮੰਡੀ ਨਾ ਆਉਣ, ਤਾਂ ਜੋ ਵੇਚਣ ਦੇ ਸਮੇਂ ਕੋਈ ਵੀ ਉਹਨਾਂ ਨੂੰ ਮੁਸ਼ਕਿਲ ਨਾ ਹੋਏ। ਤੁਸੀਂ ਵੀ ਜਾਣਦੇ ਹੋ ਕਿ ਆੜ੍ਹਤੀਆਂ ਦਾ ਸਿਸਟਮ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੁਣੌਤੀ ਹੈ। ਕਈ ਵਾਰੀ ਇਹੀ ਸਿਸਟਮ ਕਿਸਾਨਾਂ ਦੀ ਕਮਾਈ ਦੇ ਵਿੱਚ ਘਾਟ ਪਾ ਜਾਂਦਾ ਹੈ। ਇਸ ਲਈ ਜ਼ਰੂਰੀ ਹੈ ਕਿ ਸਰਕਾਰਾਂ ਨਾ ਸਿਰਫ ਨਿਯਮ ਬਣਾਏ, ਸਗੋਂ ਉਸ ਦੀ ਪਾਲਣਾ ਨੂੰ ਵੀ ਯਕੀਨੀ ਬਣਾਏ। ਹੁਣ ਗੱਲ ਕਰੀਏ ਬਾਸਮਤੀ ਦੇ ਮੁੱਦੇ ਦੀ। ਸਵਰਨ ਸਿੰਘ ਪੰਧੇਰ ਸਮੇਤ ਕਈ ਕਿਸਾਨ ਆਗੂਆਂ ਨੇ ਸਪਸ਼ਟ ਕੀਤਾ ਹੈ ਕਿ ਬਾਸਮਤੀ ਪਹਿਲਾਂ ਹੀ ਮੰਡੀਆਂ ਦੇ ਵਿੱਚ ਆ ਰਿਹਾ ਹੈ, ਪਰ ਇਸ ਦੇ ਰੇਟ ਹਜ਼ਾਰਾਂ ਰੁਪਏ ਘੱਟ ਹਨ। ਇਹ ਸਿਰਫ ਇੱਕ ਫਸਲ ਦਾ ਨਹੀਂ, ਸਗੋਂ ਪੂਰੇ ਕਿਸਾਨ ਵਰਗ ਦਾ ਦਰਦ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕੇਵਲ ਝੋਨੇ ਤੱਕ ਹੀ ਸੀਮਿਤ ਨਾ ਰਹੇ, ਸਗੋਂ ਬਾਸਮਤੀ ਅਤੇ ਹੋਰ ਫਸਲਾਂ ਦੇ ਰੇਟਾਂ ਵੱਲ ਵੀ ਧਿਆਨ ਦੇ, ਨਹੀਂ ਤਾਂ ਕਿਸਾਨਾਂ ਦੇ ਮਨ ਦੇ ਵਿੱਚ ਸਰਕਾਰੀ ਖਰੀਦ ਤੇ ਭਰੋਸਾ ਘਟਣਾ ਸ਼ੁਰੂ ਹੋ ਜਾਏਗਾ। ਇਹਦੇ ਨਾਲ ਹੀ ਕਿਸਾਨਾਂ ਲਈ ਇੱਕ ਹੋਰ ਵੱਡੀ ਖਬਰ ਆਈ ਹੈ, ਜਿਹਦੇ ਵਿੱਚ ਝੋਨੇ ਦੀ ਕਟਾਈ ਤੇ ਨਵੀਂ ਪਾਬੰਦੀ ਲੱਗੀ ਹੈ। ਸ਼ਾਮੀ ਛੇ ਵਜੇ ਤੋਂ ਲੈ ਕੇ ਦਸ ਵਜੇ ਤੱਕ ਕੰਬਾਈਨਾਂ ਨਾਲੋਂ ਝੋਨੇ ਦੀ ਕਟਾਈ ਨੂੰ ਬੰਦ ਕੀਤਾ ਗਿਆ ਹੈ ਅਤੇ ਜੋ ਵੀ ਇਸ ਦਾ ਉਲੰਘਣ ਕਰੇਗਾ, ਉਸ ਨੂੰ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਲਿਆਉਣ ਦੀ ਯੋਜਨਾ ਵੀ ਬਣਾਈ ਗਈ ਹੈ। ਦਸ ਹਜ਼ਾਰ ਤੋਂ ਵੱਧ ਅਧਿਕਾਰੀ ਜ਼ਮੀਨ ਤੇ ਨਿਗਰਾਨੀ ਕਰਨਗੇ ਅਤੇ ਇੱਕ ਲੱਖ ਅੜਤਾਲੀ ਹਜ਼ਾਰ ਤੋਂ ਵੱਧ ਸੀ ਆਰ ਐਮ ਮਸ਼ੀਨਾਂ ਕਿਸਾਨਾਂ ਨੂੰ ਦਿੱਤੀਆਂ ਜਾਣਗੀਆਂ। ਪਰਾਲੀ ਪ੍ਰਬੰਧਨ ਪੰਜਾਬ ਦੇ ਭਵਿੱਖ ਨਾਲ ਜੁੜਿਆ ਹੈ। ਖੇਤਾਂ ਦੀ ਸਿਹਤ ਤੇ ਹਵਾ ਨੂੰ ਵੀ ਗੁਣਵੱਤਾ ਦੀ ਲੋੜ ਹੈ।
ਇੱਥੇ ਇੱਕ ਸਵਾਲ ਸਿੱਧਾ ਤੁਹਾਡੇ ਲਈ, ਕੀ ਤੁਸੀਂ ਮੰਨਦੇ ਹੋ ਸਰਕਾਰ ਦੇ ਇਹ ਫੈਸਲੇ ਕਿਸਾਨਾਂ ਲਈ ਵਾਕਈ ਰਾਹਤ ਹਨ ਜਾਂ ਸਿਰਫ ਇੱਕ ਰਾਜਨੀਤਿਕ ਐਲਾਨ ਹਨ ਜੋ ਕਿ ਅਗਲੀ ਫਸਲ ਦੇ ਸੀਜ਼ਨ ਤੱਕ ਭੁੱਲੇ ਜਾ ਚੁੱਕਣਗੇ? ਕੀ ਸਰਕਾਰ ਕਿਸਾਨਾਂ ਨੂੰ ਸਹੀ ਰੇਟ ਦੇ ਸਕੇਗੀ? ਕਿ ਨਮੀ ਦੇ ਨਾਲ ਜੋ ਵੀ ਲੁੱਟ ਹੋ ਰਹੀ ਹੈ, ਕੀ ਉਸ ਤੇ ਰੋਕ ਲੱਗ ਪਾਏਗੀ? ਆਪਣੇ ਵਿਚਾਰ ਤੁਸੀਂ ਸਾਡੇ ਨਾਲ ਸਾਂਝੇ ਕਰੋ, ਤੁਹਾਡੀ ਆਵਾਜ਼ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ। ਪੰਜਾਬ ਦਾ ਕਿਸਾਨ ਜਿਹੜਾ ਆਪਣੇ ਪਸੀਨੇ ਨਾਲ ਦੇਸ਼ ਨੂੰ ਰੋਟੀ ਖਵਾਉਂਦਾ ਹੈ, ਅੱਜ ਜਦੋਂ ਸਰਕਾਰ ਨੇ ਝੋਨੇ ਦੀ ਖਰੀਦ ਸ਼ੁਰੂ ਕੀਤੀ ਹੈ, ਇਹ ਸਿਰਫ ਇੱਕ ਨੀਤੀ ਨਹੀਂ ਸਗੋਂ ਉਮੀਦ ਦੀ ਇੱਕ ਕਿਰਨ ਹੈ ਕਿਸਾਨਾਂ ਦੇ ਵੀ ਲਈ। ਪਰ ਉਮੀਦ ਨੂੰ ਸੱਚ ਬਣਾਉਣਾ, ਕਿਸਾਨਾਂ ਨੂੰ ਉਸ ਦਾ ਪੂਰਾ ਹੱਕ ਦੇਣਾ ਇਹ ਸਰਕਾਰ ਦਾ ਵੀ ਫਰਜ਼ ਹੈ ਤੇ ਸਮਾਜ ਦਾ ਵੀ। ਅਸੀਂ ਚਾਹੁੰਦੇ ਹਾਂ ਕਿ ਇਹ ਖਰੀਦ ਸਿਰਫ ਕਾਗਜ਼ਾਂ 'ਚ ਹੀ ਨਾ ਰਹੇ, ਸਗੋਂ ਹਰ ਕਿਸਾਨ ਦੇ ਘਰ ਵਿੱਚ ਖੁਸ਼ਹਾਲੀ ਲਾਏ। ਇਸੇ ਉਮੀਦ ਦੇ ਨਾਲ ਅੱਜ ਦਾ ਇਹ ਵਿਸ਼ੇਸ਼ ਪ੍ਰੋਗਰਾਮ ਇੱਥੇ ਹੀ ਮੈਂ ਸਮਾਪਤ ਕਰਦੀ ਹਾਂ। ਹੋਰ ਜ਼ਿਆਦਾ ਅਪਡੇਟ ਦੇ ਲਈ ਜੁੜੇ ਰਹੋ Punjab now TV ਦੇ ਨਾਲ।
ਇਸ ਮੌਕੇ ਤੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜੀ ਹੈ, ਕਿਉਂਕਿ ਝੋਨਾ ਪੰਦਰਾਂ ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ। ਆਮ ਤੌਰ ਤੇ ਪੰਦਰਾਂ ਸੋਲਾਂ ਜੂਨ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਸੀ, ਅਸੀਂ ਇੱਕ ਸਤੰਬਰ ਕਰਤਾ ਸੀ, ਤਾਂ ਫਿਰ ਪੰਦਰਾਂ ਦਿਨ ਪਹਿਲਾਂ ਹੀ ਆਉਣਾ ਸ਼ੁਰੂ ਹੋ ਗਿਆ, ਅੰਮ੍ਰਿਤਸਰ ਇਲਾਕੇ 'ਚ ਆਉਣਾ ਸ਼ੁਰੂ ਹੋ ਗਿਆ। ਮੈਂ ਜਿਹੜੇ ਜਿਹੜੇ ਇਲਾਕਿਆਂ 'ਚ, ਜਿਹੜੇ ਪਹਿਲੇ ਜ਼ੋਨ 'ਚ ਜ਼ਿਲ੍ਹੇ, ਤਿੰਨ ਜ਼ੋਨਾਂ 'ਚ ਪੰਜਾਬ ਨੂੰ ਵੰਡਿਆ ਸੀ, ਜਿਹੜੇ ਪਹਿਲੇ ਜ਼ੋਨਾਂ 'ਚ ਜ਼ਿਲ੍ਹੇ ਸੀ, ਮੈਂ ਉਹਨਾਂ ਦੇ ਡੀਸੀਆਂ ਨਾਲ ਗੱਲ ਕੀਤੀ ਹੈ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਆਉਣ ਸਾਰ ਵਿਕ ਜੇ, ਖੱਜਲ ਖੁਆਰੀ ਨਾ ਕੋਈ ਹੋਵੇ, ਤੇ ਲੇਬਰ ਦਾ, ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ। ਸੋ ਸੋਲਾਂ ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜਾਊਗੀ ਤੇ ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ ਤਿੰਨ ਹਜ਼ਾਰ ਤੱਕ, ਤਿੰਨ ਹਜ਼ਾਰ ਰੁਪਏ ਪਰ ਕੁਇੰਟਲ ਤੱਕ ਝੋਨਾ ਖਰੀਦ ਰਹੇ ਨੇ, ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਤੇ ਜਿਹੜੀਆਂ ਮੰਡੀਆਂ ਕੋਈ ਹੜ੍ਹ ਦੀ ਮਾਰ ਹੇਠ ਆ ਗਈਆਂ ਜਾਂ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ, ਉਹ ਵੀ ਅਸੀਂ ਰਿਪੇਅਰ ਕਰਕੇ ਉੱਨੀ ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ ਉੱਨੀ ਸਤੰਬਰ ਤੱਕ। ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨਾਰਮਲ, ਆਮ ਜਨ ਜਨਜੀਵਨ ਜਿਹੜਾ ਉਹ ਵੀ ਲੀਹ ਤੇ ਆਊਗਾ, ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਮੁਹਿੰਮ ਹੈ ਫਿਰ ਉਹਦੇ ਵਿੱਚ ਲੱਗ ਜਾਂਗੇ।
ਸੋ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈਗੀ ਹੈ, ਜਿਹੜਾ ਝੋਨਾ ਆਉਣ ਲੱਗ ਗਿਆ, ਬਸ ਸੋਲਾਂ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਐਫ ਸੀ ਆਈ ਦੀ। ਅਸੀਂ ਪਹਿਲਾਂ ਹੀ ਗੱਲ ਕਰ ਆਏ ਸੀਗੇ ਸੈਂਟਰ ਨਾਲ ਕਿ ਅਸੀਂ ਪੰਦਰਾਂ ਦਿਨ ਪਹਿਲਾਂ ਕਰਤਾ, ਆਮ ਤੌਰ ਤੇ ਇੱਕ ਅਕਤੂਬਰ ਤੋਂ ਸ਼ੁਰੂ ਹੁੰਦਾ ਸੀਗਾ, ਸੋਲਾਂ ਸਤੰਬਰ ਕਰਾ ਲਿਆ ਸੀ, ਪੰਦਰਾਂ ਦਿਨ ਘਟਾ ਲਏ ਸੀਗੇ। ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ, ਹਜੇ ਪ੍ਰਾਈਵੇਟ ਚੱਲ ਰਹੀ ਹੈ, ਉਦੋਂ ਵੀ ਉਸ ਵੇਲੇ ਵੀ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ। ਤੇ ਨਾਲ ਦੀ ਨਾਲ ਝੋਨਾ ਜਿਹੜਾ ਆਵੇ ਤੇ ਆਉਣ ਸਾਰ ਤੁਲ ਜੇ, ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ। ਚੰਗੇ ਦਿਨ ਨੇ ਹੁਣ ਤਾਂ, ਧੁੱਪਾਂ ਲੱਗ ਰਹੀਆਂ ਨੇ, ਪਰਮਾਤਮਾ ਇਸੇ ਤਰ੍ਹਾਂ ਰੱਖੇ। ਤੇ ਤਾਂ ਕਿ ਤੇਈ ਸੌ ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ, ਬਾਕੀ ਜਿਹੜੇ ਗਿਆਰਾਂ ਹਜ਼ਾਰ ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ, ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਦਿੱਕਤ ਨਾ ਆਵੇ।